ਮੀਟਿੰਗ ਹੋ ਰਹੀ ਹੈ ਮੁੱਦਿਆਂ ਨੂੰ ਲੈ ਕੇ, ਇਸ ਕਿਹੜੇ ਕਿਹੜੇ ਮੁੱਦੇ ਵਿਚਾਰੇ ਜਾਣਗੇ?
ਹਾਂ, ਅੱਜ ਸਾਡਾ ਮੇਨ ਹੈਗਾ ਜੀ ਜਿਹੜੀਆਂ ਵਾਟਰ ਬੋਰਨ ਤੇ ਵੈਕਟਰ ਬੋਰਨ, ਜਿਵੇਂ ਡੇਂਗੂ, ਚਿਕਨਗੁਨੀਆ, ਡਾਇਰੀਆ, ਤੇ ਇਹਨਾਂ ਨੂੰ ਲੁਧਿਆਣੇ 'ਚ ਅਜੇ ਟੱਚਵੁੱਡ ਠੀਕ ਚੱਲ ਰਿਹਾ ਜੀ। ਮਤਲਬ ਕੁਝ ਜਗ੍ਹਾ ਤੇ ਪਟਿਆਲੇ ਦਿੱਕਤ ਆਈ ਹੈ, ਕਪੂਰਥਲਾ 'ਚ ਦਿੱਕਤ ਆਈ ਹੈ, ਉਹ ਸਾਰਾ ਰਿਵਿਊ ਕਰਨਾ ਜੀ ਅੱਜ।
ਜੀ ਸਰ, ਬਾਕੀ ਸੂਬਿਆਂ 'ਚ ਕਈ ਥਾਵਾਂ ਤੇ ਐਮਪੀ ਦੇ ਵਿੱਚ ਮੌਤਾਂ ਵੀ ਹੋਈਆਂ, ਸੋ ਲੱਗਦਾ ਕਿ ਸੀਰੀਅਸ ਬਿਮਾਰੀ ਆ ਵਾਟਰ ਬੋਰਨ ਜਿਹੜੀ ਬਿਮਾਰੀ ਹੈ।
ਹਾਂ, ਇਹ ਸੀਰੀਅਸ ਇਸ਼ੂ ਹੈ ਜੀ, ਬਿਲਕੁਲ ਹੈ। ਉਹਦਾ ਜ਼ਿਆਦਾ ਤਾਂ ਜਿਹੜਾ ਹੈਗਾ ਤੁਹਾਡਾ ਲੋਕਲ ਬਾਡੀਜ਼ ਨਾਲ ਰਿਲੇਟਡ ਹੈ, ਵਾਟਰ ਸਪਲਾਈ ਨਾਲ ਰਿਲੇਟਡ ਹੈ ਇਹ। ਬਟ ਕਿਉਂਕਿ ਹੈਲਥ ਡਿਪਾਰਟਮੈਂਟ ਕੋਲ ਜਦੋਂ ਕੋਈ ਹੁੰਦਾ ਕਿਤੇ ਬ੍ਰੇਕ ਆਊਟ ਹੁੰਦੀ ਹੈ ਤੇ ਆਊਟ ਬ੍ਰੇਕ ਹੁੰਦੀ ਹੈ, ਤੇ ਫਿਰ ਸਾਡੇ ਕੋਲ ਹੀ ਜ਼ਿਆਦਾ ਮਤਲਬ ਆਉਂਦੇ ਆ ਪੇਸ਼ੈਂਟਸ।
ਏਟੀਵੀ ਜੀ।
ਬਿਲਕੁਲ ਸੀਰੀਅਸ ਮੈਟਰ ਹੈ ਜੀ। ਅਜੇ ਵੀ ਆਪਣੇ ਕੋਲਰਾ ਦੇ ਕੇਸਸ ਆ ਰਹੇ ਆ, ਮਤਲਬ ਸਾਡੇ ਵੀ ਹੈ, ਮਤਲਬ ਆਪਣੇ ਕਪੂਰਥਲੇ 'ਚ ਹੋਈਆਂ ਤਿੰਨ ਡੈਥਸ, ਦੋ ਪਟਿਆਲੇ 'ਚ ਹੋਈਆਂ। ਸੋ ਅਸੀਂ ਉਹਨੂੰ ਸੀਰੀਅਸਲੀ ਲੈ ਰਹੇ ਹਾਂ ਬਹੁਤ, ਵੀ ਕਿਤੇ ਵੀ ਜਿੱਥੇ ਹੋਵੇ ਅਸੀਂ ਉਹਨੂੰ ਜਲਦੀ ਉਹਨੂੰ ਡਾਇਗਨੋਸ ਕਰ ਲਈਏ। ਔਰ ਦੋ ਤਿੰਨ ਚੀਜ਼ਾਂ ਕੀਤੀਆਂ ਸੀ, ਜਿਵੇਂ ਡਿਸਟ੍ਰਿਕਟ ਆਪਣੇ ਸਟੇਟ ਲੈਵਲ ਦੇ ਉੱਤੇ ਸਰਵੇਲੈਂਸ ਟੀਮ ਬਣਾਈ ਹੈ ਅਸੀਂ। ਹਰ ਡਿਸਟ੍ਰਿਕਟ ਲੈਵਲ ਤੇ ਅੰਡਰ ਡਿਪਟੀ ਕਮਿਸ਼ਨਰ ਦੇ ਚੇਅਰਪਰਸਨ ਦੇ ਨੀਚੇ, ਉਹਨਾਂ ਦੇ ਨੀਚੇ ਸਿਵਲ ਸਰਜਨ, ਸਾਰੀ ਕੋਆਰਡੀਨੇਸ਼ਨ ਟੀਮ ਬਣਾਈ ਹੈ, ਜਿਹਦੇ 'ਚ ਲੋਕਲ ਬਾਡੀਜ਼ ਵੀ ਹੈ, ਐਨੀਮਲ ਹਸਬੈਂਡਰੀ ਵੀ ਹੈ, ਵਾਟਰ ਸਪਲਾਈ ਸੈਨੀਟੇਸ਼ਨ ਹੈ ਔਰ ਰੂਰਲ ਡਿਵੈਲਪਮੈਂਟ ਔਰ ਐਜੂਕੇਸ਼ਨ। ਇਹ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਹੈ ਜੀ।
ਜੀ ਡਾਕਟਰ ਸਾਹਿਬ, ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾ ਰਿਹਾ ਕਿ ਲੋਕ ਸੁਚੇਤ ਰਹਿਣ ਇਸ ਚੀਜ਼ ਨੂੰ ਲੈ ਕੇ?
ਲੋਕਾਂ ਨੂੰ ਜਾਗਰੂਕ ਕਰਾਂਗੇ ਜੀ, ਲੋਕਾਂ ਨੂੰ ਜਾਗਰੂਕ ਕਰਾਂਗੇ ਕਿ ਤੁਸੀਂ ਜਿਹੜਾ ਕਨੈਕਸ਼ਨ ਲੈਣਾ ਉਹ ਥਰੂ ਆਥੋਰਾਈਜ਼ਡ ਕਨੈਕਸ਼ਨ ਲਓ ਮਿਊਨਿਸਪਲ ਕਾਰਪੋਰੇਸ਼ਨ। ਉਹ ਪ੍ਰਾਈਵੇਟ ਪਲੰਬਰ ਨੂੰ ਬੁਲਾ ਕੇ ਜੋੜ ਦਿੰਦੇ ਆ ਜੀ। ਕਈ ਵਾਰੀ ਤਾਂ ਉਹ ਜਿਹੜਾ ਸਟਾਰਮ ਵਾਟਰ ਡਰੇਨੇਜ ਹੁੰਦਾ, ਉਹਦੇ ਨਾਲ ਹੀ ਜੋੜ ਦਿੰਦੇ ਆ, ਤੇ ਜਾਂ ਉਹ ਪ੍ਰੋਪਰਲੀ ਨਹੀਂ ਕਰ ਪਾਉਂਦੇ ਕੰਮ, ਉੱਥੋਂ ਲੀਕੇਜ ਹੁੰਦੀ ਆ। ਉੱਥੋਂ ਫਿਰ ਜਦੋਂ ਤੁੱਲੂ ਪੰਪ ਲਾਉਂਦੇ ਆ, ਦੋ ਕੰਮ ਨਾ ਕਰਨ, ਇੱਕ ਤੁੱਲੂ ਪੰਪ ਨਾ ਲਾਉਣ, ਇੱਕ ਜਿਹੜਾ ਕਨੈਕਸ਼ਨ ਲੈਣਾ ਉਹ ਪ੍ਰਾਈਵੇਟ ਬੰਦੇ ਤੋਂ ਨਾ ਕਰਾਉਣ, ਸਰਕਾਰੀ ਬੰਦੇ ਤੋਂ ਕਰਾਉਣ, ਜਿਹੜੇ ਕਿ ਉਹਨਾਂ ਦਾ ਪ੍ਰੋਪਰ ਜਿਹੜਾ ਕਨੈਕਸ਼ਨ ਕਰਾਉਣ। ਤਾਂ
ਡਾਕਟਰ ਸਾਹਿਬ, ਹੈਲਥ ਮਹਿਕਮੇ ਦੀ ਇੱਕ ਸਟਾਫ ਦੀ ਬਹੁਤ ਕਮੀ ਹੈਗੀ ਹੈ, ਸੋ ਉਸ ਨੂੰ ਲੈ ਕੇ ਵੀ ਆਉਣ ਵਾਲੇ ਦਿਨਾਂ 'ਚ ਪੂਰਾ ਕੀਤਾ ਜਾਊਗਾ?
ਹਾਂ, ਅਸੀਂ 980 ਸਾਡੇ ਜਿਹੜੀਆਂ ਹੈਗੀਆਂ ਨਰਸਸ ਅਸੀਂ ਭਰਤੀ ਕਰ ਲਈਆਂ, ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦੇਣੇ ਆ, ਉਹ ਮੇਰੇ ਖਿਆਲ 10 ਕੁ ਦਿਨ 'ਚ ਹੋ ਜਾਏਗਾ।
ਜੀ।
ਡਾਕਟਰਸ ਦੀ ਭਰਤੀ ਹੋ ਰਹੀ ਹੈ, ਸਟਾਫ ਨਰਸਸ ਦੀ, ਸਾਰੇ ਸਟਾਫ ਨੂੰ ਭਰਤੀ ਕਰ ਰਹੇ ਹਾਂ ਜੀ ਅਸੀਂ ਸਾਰਾ ਕਰ ਰਹੇ ਹਾਂ। ਉਹ ਸਪੈਸ਼ਲਿਸਟ ਵੀ ਭਰਤੀ ਕਰ ਰਹੇ ਹਾਂ, ਡਾਕਟਰਸ ਭਰਤੀ ਕਰ ਰਹੇ ਹਾਂ। ਕਾਫੀ ਦੇਰ ਦੀ ਪੁਰਾਣੀ ਸ਼ਾਰਟੇਜ ਹੈ ਜੀ, ਹੌਲੀ ਹੌਲੀ ਪੂਰੀ ਕਰ ਰਹੇ ਹਾਂ।
ਸਰ, ਐਸਐਸਏ ਫੰਡ ਸਰਕਾਰ ਜਿਹੜੀ ਕੇਂਦਰ ਜਾਰੀ ਕਰ ਰਹੀ ਹੈ ਹੁਣ, ਕਿਉਂਕਿ ਹੁਣ ਸਹਿਮਤੀ ਬਣ ਗਈ ਹੈ, ਸੋ ਜਿਹੜੇ ਤੁਹਾਡੇ ਫੰਡ ਪਏ ਨੇ, ਸਿਹਤ ਮਹਿਕਮੇ ਦੇ ਫੰਡ ਹੈ ਜਿਹੜੇ ਕਾਫੀ, ਉਹ ਕਦੋਂ ਤੱਕ ਰਿਲੀਜ਼ ਹੋ ਜਾਣਗੇ? ਕੋਈ ਗੱਲਬਾਤ ਇਸ ਸੰਬੰਧੀ?
ਚਲੋ, ਸਾਨੂੰ ਉਮੀਦ ਹੈ ਜੀ ਕਿ ਹੁਣ ਨਵੀਂ ਸਰਕਾਰ ਆਈ ਹੈ, ਹੁਣ ਇਸ ਵਾਰੀ ਪਹਿਲੀ ਵਾਰੀ ਇੱਕ ਐਨਡੀਏ ਦੀ ਸਰਕਾਰ ਆਈ ਹੈ। ਪਹਿਲਾਂ ਤਾਂ ਚਲੋ ਇੱਕ ਪਾਰਟੀ ਦੀ ਸਰਕਾਰ ਸੀ, ਸੋ ਉਹਨਾਂ ਦੀ ਸੋਚ ਬਦਲੇਗੀ ਥੋੜ੍ਹੀ ਜਿਹੀ। ਉਹ ਵੀ ਆਉਣਗੇ, ਰੂਰਲ ਡਿਵੈਲਪਮੈਂਟ ਦੇ ਵੀ ਆਉਣਗੇ, ਸੜਕਾਂ ਵੀ ਬਣਨਗੀਆਂ, ਹਸਪਤਾਲ ਵੀ ਠੀਕ ਹੋਣਗੇ ਜੀ। ਫੰਡਸ ਦੀ ਲੋੜ ਹੈ ਜੀ, ਜੋ ਮੈਂ ਉਮੀਦ ਕਰਦਾ ਕਿ ਉਹ ਵੀ ਜਲਦੀ ਆ ਜਾਣਗੇ।
Thank you.
Thank you.